ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਹੈਂਡ ਵਰਕ ਵਾਲੀ ਸਲਵਾਰ ਦੇ ਮੂਹਰੀ ਬਣਾਉਣੀ। ਮੂਹਰੀ ਪੌਂਚੇ ਤੁਸੀਂ ਕੀ ਕਹੋਗੇ? ਸਾਡੇ ਵੱਲ ਤਾਂ ਪੌਂਚੇ ਕਹਿੰਦੇ ਆ ਨਾ। ਠੀਕ ਹੈ ਜੀ। ਇਹ ਬਣਾਵਾਂਗੇ ਆਪਾਂ ਫੋਮ ਪਾ ਕੇ। ਆ ਫੋਮ ਵਾਲੀ ਬੁਕਰਮ ਹੁੰਦੀ ਹੈ ਜਿਹੜੀ ਆਹ ਵਾਲੀ। ਇਹਦੇ 'ਚ ਜੇ ਆਪਾਂ ਬੁਕਰਮ ਪਾਉਣੇ ਆ, ਉਹਦੇ ਨਾਲ ਫਿਰ ਕਰੜਾ ਪੌਂਚਾ ਹੋ ਜਾਂਦਾ, ਫਿਰ ਆਪਣੀ ਕਢਾਈ ਇਕੱਠੀ ਜਿਹੀ ਹੋ ਜਾਂਦੀ ਹੈ। ਆਹ ਵਾਲੀ ਪਾਵਾਂਗੇ ਆਪਾਂ, ਇਹ ਫੋਮ ਬੋਲਦੇ ਇਹਨੂੰ। ਤੇ ਇਹ ਨਾ ਆਪਾਂ ਇਸ ਤਰ੍ਹਾਂ ਨਾਪ ਲਾਂਗੇ ਪਹਿਲਾਂ, ਪੌਂਚੇ ਦੀ ਸਾਈਜ਼ ਦੀ ਕੱਟਾਂਗੇ। ਕੱਟਣ ਵੇਲੇ, ਇੱਕ ਬੁਕਰਮ ਕੱਟਣ ਵੇਲੇ ਵੀ ਤੁਸੀਂ ਧਿਆਨ ਰੱਖਿਆ ਕਰੋ, ਇਸ ਤਰ੍ਹਾਂ ਨਾਪ ਕੇ ਇੱਥੋਂ ਤਿਰਛੀ ਕੱਟਿਆ ਕਰੋ ਇਸ ਤਰ੍ਹਾਂ ਸਹੀ ਕਰਕੇ, ਇਸ ਤਰ੍ਹਾਂ ਨਾਪ ਕੇ ਇੱਥੋਂ ਤਿਰਛੀ ਕੱਟ ਲਿਆ ਕਰੋ, ਫਿਰ ਆਪਣੀ ਖਰਾਬ ਨਹੀਂ ਹੁੰਦੀ ਬੁਕਰਮ। ਆਹ ਬੁਕਰਮ ਹੋਈ, ਫੋਮ ਹੋਈ, ਕੋਈ ਵੀ ਚੀਜ਼। ਫਿਰ ਜਿਹੜਾ ਆਹ ਵਾਲਾ ਪੀਸ ਆ, ਇਹਨੂੰ ਫਿਰ ਇਹਦੇ ਨਾਪ ਦਾ ਕਰ ਲਾਂਗੇ ਆਪਾਂ ਇਸ ਤਰ੍ਹਾਂ, ਐਵੇਂ ਇਹਦੇ ਉੱਪਰ ਰੱਖ ਕੇ ਇਧਰੋਂ ਫਿਰ ਤਿਰਛਾ ਕਰ ਲਾਂਗੇ। ਠੀਕ ਹੈ ਜੀ। ਕਟਿੰਗ ਕਰਕੇ ਹੁਣ ਆਪਾਂ ਇਹਨੂੰ ਕੱਪੜੇ ਤੇ ਲਾਵਾਂਗੇ ਪਹਿਲਾਂ। ਲਾਉਣੀ ਇਹਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਦੂਸਰੀ ਬੁਕਰਮ ਲਾਉਣੀ ਆ। ਪਹਿਲਾਂ ਸਿਲਾਈ ਆਪਾਂ ਇਹਦੇ ਨਾਲ ਨਾਲ ਮਾਰਾਂਗੇ ਉੱਪਰ ਕੰਨੀ ਕੰਨੀ ਤੇ ਜਮਾ। ਹੁਣ ਆਹ ਵਾਲਾ ਕੱਪੜਾ ਇਹਦੇ ਉੱਪਰ ਮੋੜ ਦਾਂਗੇ ਇਸ ਤਰ੍ਹਾਂ। ਹੁਣ ਲਗਾਉਣ ਤੋਂ ਪਹਿਲਾਂ ਇਹਦੇ ਉੱਪਰ ਆਪਾਂ ਇੱਕ ਕੱਚੀ ਸਿਲਾਈ ਲਾ ਲਾਂਗੇ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਰੱਖਾਂਗੇ ਇਹਦੇ ਉੱਪਰ, ਐਵੇਂ ਆਹ ਵਾਲਾ ਕੱਪੜਾ ਅੰਦਰ ਮੋੜ ਕੇ ਇਸ ਜਗ੍ਹਾ ਦੇ ਉੱਪਰ ਰੱਖ ਲਾਂਗੇ ਇਹਨੂੰ। ਪੈਰ ਪੈਰ ਦਾ ਸੰਨ ਛੱਡਾਂਗੇ ਆਪਣੇ ਚੀਗਾਂ ਦੇ ਨਾਲੋਂ, ਤਾਂ ਕਿ ਕਢਾਈ ਦੇ ਉੱਪਰ ਨਾ ਚੜ੍ਹੇ ਮਸ਼ੀਨ, ਨਾਲ ਤਾਂ ਆਪਣੀ ਕਢਾਈ ਖਰਾਬ ਹੋਊਗੀ, ਨਾਲੇ ਸੂਟ ਟੁੱਟਣ ਦਾ ਡਰ ਆ। ਇਸ ਤਰ੍ਹਾਂ ਖਿੱਚ ਕੇ ਰੱਖਣਾ ਕੱਪੜਾ, ਇਸ ਤਰ੍ਹਾਂ ਹੌਲੀ ਹੌਲੀ ਸਿਲਾਈ ਲਾਉਣੀ ਹੈ। ਫਾਲਤੂ ਕੱਪੜਾ ਆਪਾਂ ਇੱਥੋਂ ਕਟਿੰਗ ਕਰ ਦਾਂਗੇ। ਆ ਲੱਗ ਗਿਆ ਆਪਣਾ ਕੱਪੜਾ ਨਾਲ। ਹੁਣ ਇਹਦੇ ਉੱਪਰ ਸਿਲਾਈ ਲਾਵਾਂਗੇ ਇੱਥੇ ਕੰਨੀ ਤੇ ਬਰੀਕ ਬਰੀਕ। ਹੁਣ ਆਪਾਂ ਬਖਾ ਬਰੀਕ ਕਰ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਧਿਆਨ ਨਾਲ ਸਿਲਾਈ ਲਾਉਣੀ ਹੈ। ਇਸ ਤਰ੍ਹਾਂ ਹੌਲੀ ਹੌਲੀ ਸਿਲਾਈ ਲਾਈ ਜਾਵਾਂਗੇ ਆਪਾਂ।
ਹੁਣ ਆਪਾਂ ਜਿਹੜੀ ਸਿਲਾਈ ਆ ਉਹ ਇਸ ਜਗ੍ਹਾ ਤੇ ਲਾਵਾਂਗੇ ਜਿੱਥੋਂ ਤੱਕ ਆਪਣੀ ਫੋਮ ਆਊਗੀ। ਇਹ ਤੁਸੀਂ ਤੁਹਾਡੀ ਮਰਜ਼ੀ ਹੈ, ਘੱਟ ਵੀ ਕਰ ਸਕਦੇ ਹੋ ਤੇ ਪਰ ਆਪਾਂ ਇੰਨੀ ਲਾਵਾਂਗੇ। ਇਹ ਜੀ ਇਸ ਮਸ਼ੀਨ ਦਾ ਪੈਰ ਅੱਧ ਵਿਚਾਲੇ ਚੱਕਿਆ ਜਾਂਦਾ, ਚੱਕ ਸਕਦੇ ਆਪਾਂ ਇਸ ਤਰ੍ਹਾਂ ਐਵੇਂ ਕਰਕੇ। ਇੱਥੇ ਇਹਦੇ ਹੇਠਾਂ ਪੁਰਜਾ ਲੱਗਿਆ ਇੱਕ ਉਹਦੇ ਨਾਲ। ਜਿਹੜਾ ਆਪਣੀ ਦੂਸਰੀ ਮਸ਼ੀਨ ਦਾ ਪੈਰ ਹੁੰਦਾ ਉਹ ਫਿਰ ਸਾਰਾ ਚੱਕਿਆ ਜਾਂਦਾ, ਇਹ ਅੱਧਾ ਚੱਕਿਆ ਵੀ ਜਾਂਦਾ। ਫਿਰ ਆਪਾਂ ਚੀਗਾਂ ਕੋਲੋਂ ਅੱਧਾ ਚੱਕ ਕੇ ਪਾ ਲਾਂਗੇ, ਠੀਕ ਹੈ। ਧਿਆਨ ਨਾਲ ਦੇਖਿਓ, ਇਸ ਤਰ੍ਹਾਂ ਚੀਗਾਂ ਦੇ ਉੱਪਰੋਂ ਆਪਾਂ ਚੱਕ ਕੇ ਟਪਾ ਲਾਂਗੇ, ਫਿਰ ਆਪਣੀਆਂ ਚੀਗਾਂ ਟੁੱਟਦੀਆਂ ਨਹੀਂ। ਹੁਣ ਆਪਾਂ ਸਾਰੀ ਸਿਲਾਈ ਤੇ ਪੈਰ ਥੋੜਾ ਜਿਹਾ ਚੱਕ ਰੱਖਿਆ ਵੀ ਤੁਸੀਂ ਦੇਖ ਸਕਦੇ ਹੋ ਇੱਥੋਂ। ਇਸ ਤਰ੍ਹਾਂ ਸਿਲਾਈ ਲਾਈ ਚੱਲਾਂਗੇ, ਫਿਰ ਚੀਗਾਂ ਦੇ ਉੱਤੇ ਦਾਬ ਨਹੀਂ ਆਉਂਦੀ। ਆਹ ਦੇਖੋ ਜੀ, ਆਪਣਾ ਪੌਂਚਾ ਬਣ ਕੇ ਤਿਆਰ ਆ। ਕੋਈ ਵੀ ਆਪਣੀ ਚੀਗਾ ਦੇਖ ਲਓ, ਮਸ਼ੀਨ ਵਿੱਚ ਦੀ ਟੱਪ ਕੇ ਆਈ ਹੈ, ਟੁੱਟੀ ਨਹੀਂ। ਇਸ ਤਰ੍ਹਾਂ ਬਣ ਜਾਂਦਾ ਜੀ ਵਰਕ ਵਾਲੀ ਸਲਵਾਰ ਦਾ ਪੌਂਚਾ, ਹੈਂਡ ਵਰਕ ਵਾਲੇ ਦਾ, ਫੋਮ ਲਗਾ ਕੇ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਫੁੱਲ ਵਾਚ ਕਰਿਆ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।